ਭਗਵੰਤ ਮਾਨ ਨੇ ਕਿਹਾ ਵੀ ਮੈਂ ਕਿਸਾਨਾਂ ਦਾ ਮਿੱਤਰ ਕੀੜਾ, ਤਾਂ ਕੱਲ ਉਹਨੇ ਦਿਖਾਇਆ ਮੈਂ ਮਿੱਤਰ ਕੀੜਾ ਨਹੀਂ ਹੈਗਾ, ਮੈਂ ਗੁਲਾਬੀ ਸੁੰਡੀ ਆ ਜਿਹੜੇ ਨਰਮੇ ਨੂੰ ਇੱਕ ਵਾਰ ਪੈ ਜਾਂਦੀ ਆ ਤਾਂ ਉਹਨੂੰ ਤਬਾਹ ਕਰਕੇ ਹਟਦੀ ਆ। ਕਿਸਾਨਾਂ ਨੂੰ ਜਿਸ ਤਰ੍ਹਾਂ ਉਹ ਪੈ ਗਿਆ ਤਾਂ ਉੱਥੇ ਧਰਨੇ ਵੀ ਚੁਕਾਏ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ। ਕਿਸੇ ਨੂੰ ਘਰੇ ਬੁਲਾ ਕੇ ਮੀਟਿੰਗ ਕਰਕੇ ਉਹਨੂੰ ਗ੍ਰਿਫਤਾਰ ਕਰਨਾ ਇਹ ਧੋਖਾ ਹੈਗਾ। ਇਹ ਸਾਰੀਆਂ ਘਟਨਾਵਾਂ ਪੁਲਿਸ ਰਾਜ ਵੱਲ ਨੂੰ ਦਿਸ ਰਹੀਆਂ ਵੀ ਪੰਜਾਬ ਨੂੰ ਪੁਲਿਸ ਰਾਜ ਬਣਾਇਆ ਜਾ ਰਿਹਾ, ਪੰਜਾਬੀਆਂ ਨੂੰ ਇਹਦੇ ਉੱਪਰ ਸੁਚੇਤ ਹੋਣਾ ਚਾਹੀਦਾ।
ਪਹਿਲਾਂ ਜਿਹੜੇ ਉਹ ਬਲਡੋਜ਼ਰ ਅਸੀਂ ਖੁਸ਼ ਹੋ ਰਹੇ ਸੀਗੇ ਵੀ ਯਾਰ ਉਹ ਮਤਲਬ ਨਸ਼- ਨਸ਼ੇੜੀਆਂ ਦੇ ਘਰਾਂ ਤੇ ਲੱਗ ਰਹੇ ਨਾ, ਨਸ਼ਾ ਵੇਚਣ ਵਾਲਿਆਂ ਦੇ, ਹਾਲਾਂਕਿ ਵੱਡੇ ਦਿੱਗਜ ਤਾਂ ਬਚੇ ਹੋਏ ਨੇ ਇਹ 'ਚ, ਛੋਟੇ ਮੋਟਿਆਂ ਦੇ ਘਰਾਂ 'ਚ ਲਾਏ। ਉਹੀ ਜੇਸੀਬੀਆਂ, ਉਹੀ ਬਲਡੋਜ਼ਰ ਅੱਜ ਕਿਸਾਨਾਂ ਤੇ ਆ ਗਏ। ਉਹ ਅੱਜ ਸਾਡੇ ਤੇ ਵਧੀਕੀ ਕਰ ਸਕਦੇ ਨੇ, ਪਰ ਪੰਜਾਬ ਦੂਣੀ ਕਰਕੇ ਮੋੜਦਾ ਤੇ ਉਹ ਦੂਣੀ ਕਰਕੇ ਮੋੜੂਗਾ।
ਤੇ ਅਸੀਂ ਸਵਾਲ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੀ ਇੱਕ ਸੌ ਚੁਤਾਲੀ ਉਹਨਾਂ ਨੇ ਲਾਈ ਆ, ਹੁਣ ਉਹ ਇੱਕ ਸੌ ਉਨਾਨਵੇਂ ਕੀਤੀ ਆ ਬੀਐਨਐਸ ਦੇ ਵਿੱਚ, ਉਹ ਇੱਕ ਸੌ ਚੁਤਾਲੀ ਪੁਲਿਸ ਦਾ ਦੋ ਹਜ਼ਾਰ ਬੰਦਾ ਇਕੱਠਾ ਕੀਤਾ, ਉਹਨਾਂ ਦੇ ਇੱਕ ਸੌ ਚੁਤਾਲੀ ਲਾਗੂ ਨਹੀਂ ਹੁੰਦੀ।
Aam Aadmi Party ਜੋ ਧਰਨਿਆਂ ਦੇ ਵਿੱਚੋਂ ਲਿਕੜੀ ਹੋਈ ਪਾਰਟੀ, ਅਕਸਰ ਆਪਾਂ ਇਹ ਗੱਲਾਂ ਸੁਣਦੇ ਰਹੇ ਹਾਂ ਉਹਨਾਂ ਬਾਰੇ ਕਿ ਧਰਨਿਆਂ ਦੇ ਵਿੱਚੋਂ ਲਿਕੜੀ ਹੋਈ ਪਾਰਟੀ ਹੈ ਤੇ ਲੋਕਤੰਤਰ ਨੂੰ ਬਹਾਲ ਕਰਨ ਦੀਆਂ ਗੱਲਾਂ ਕਰਦੀ ਆ।
ਤਾਂ ਇਹ ਧਰਨਿਆਂ ਚੋਂ ਨਿਕਲੀ ਨਹੀਂ, ਇਹ ਚੁਟਕਲਿਆਂ ਚੋਂ ਨਿਕਲੀ ਹੋਈ ਪਾਰਟੀ ਆ। ਇਹਨੂੰ ਧਰਨਿਆਂ ਚੋਂ ਨਿਕਲੀ ਨਾ ਕਹੋ, ਮਤਲਬ ਪਖੰਡ ਹੋਰ ਚੀਜ਼ ਹੁੰਦੀ ਆ ਉਹਨਾਂ ਦੇ ਧਰਨੇ ਲਾਉਣੇ, ਉਹ ਪਖੰਡਾਂ ਚੋਂ ਨਿਕਲੀ ਹੋਈ ਪਾਰਟੀ ਆ। ਜੇ ਕਿਸਾਨ ਉਦੋਂ ਧਰਨੇ ਤੇ ਬੈਠੇ ਸੀ ਤਾਂ ਪੰਜਾਬ ਦੇ ਲੋਕਾਂ ਦਾ ਅਕਾਲੀ ਦਲ ਤੇ ਕਾਂਗਰਸ ਤੋਂ ਮੂੰਹ ਮੁੜਿਆ ਤੇ ਤੁਹਾਨੂੰ ਉਹਨਾਂ ਨੇ ਮੌਕਾ ਦਿੱਤਾ। ਭਗਵੰਤ ਮਾਨ ਦਾ ਇੱਕ ਬਹੁਤ ਜ਼ਿਆਦਾ ਰੂਡ ਬਿਆਨ ਆਇਆ ਸੀਗਾ ਵੀ ਯਾਰ ਇਹਨਾਂ ਨੂੰ ਮੈਂ ਦੇਖੂੰ ਵੀ ਇਹ ਰੋਜ਼ ਘੇਰ ਕੇ ਬਹਿ ਜਾਂਦੇ ਨੇ, ਮਤਲਬ ਯਾਰ ਆਪਣੀ ਰਾਜਧਾਨੀ ਤੇ ਜਾਣਾ ਯਾਰ ਸਾਡਾ ਹੱਕ ਨਹੀਂਗਾ।
ਬੀਤੇ ਦਿਨ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਜਿਸ ਨੂੰ ਲੈ ਕੇ ਸਿਆਸੀ ਗਲਿਆਰਿਆਂ ਤੱਕ ਇਸ ਗੱਲ ਦੀ ਚਰਚਾ ਖੂਬ ਛਿੜੀ ਹੋਈ ਹੈ ਕਿ ਭਗਵੰਤ ਮਾਨ ਦਾ ਸਖਤ ਰਵੱਈਆ ਜੋ ਕਿਸਾਨਾਂ ਦੇ ਖਿਲਾਫ ਦੇਖਣ ਨੂੰ ਮਿਲਿਆ ਤੇ ਇਸ ਨੂੰ ਲੈ ਕੇ ਵਿਦਿਆਰਥੀ ਯੂਨੀਅਨ ਦੇ ਵੱਲੋਂ ਵੀ ਕਾਫੀ ਰੋਸ ਪ੍ਰਗਟ ਹੈ ਜੋ ਕੀਤਾ ਜਾ ਰਿਹਾ। ਇਸ ਵਕਤ ਅਸੀਂ ਮਹਿੰਦਰਾ ਕਾਲਜ ਦੇ ਵਿੱਚ ਮੌਜੂਦ ਹਾਂ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਰੋਸ ਵਜੋਂ ਸੀਐਮ ਭਗਵੰਤ ਮਾਨ ਦੇ ਪੁਤਲੇ ਨੂੰ ਵੀ ਫੂਕਿਆ ਗਿਆ ਤੇ ਪੰਜਾਬ ਤੇ ਕੇਂਦਰ ਮੁਰਦਾਬਾਦ ਦੇ ਉਹਨਾਂ ਵੱਲੋਂ ਨਾਅਰੇ ਵੀ ਲਾਏ ਗਏ। ਇੱਥੇ ਸਾਡੇ ਨਾਲ ਕੁਝ ਵਿਦਿਆਰਥੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਤੁਸੀਂ, ਪੰਜਾਬ ਸਟੂਡੈਂਟ ਯੂਨੀਅਨ ਖਾਸ ਕਰਕੇ ਹਰ ਇੱਕ ਮੁੱਦੇ ਤੇ ਪੂਰੀ ਗੰਭੀਰਤਾ ਦੇ ਨਾਲ ਬੋਲਦੀ ਹੈ, ਬੀਤੇ ਦਿਨ ਜੋ ਰਵੱਈਆ ਪੰਜਾਬ ਸਰਕਾਰ ਦਾ ਕਿਸਾਨਾਂ ਪ੍ਰਤੀ ਰਿਹਾ ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਭਗਵੰਤ ਮਾਨ ਨੇ ਕਿਹਾ ਵੀ ਮੈਂ ਕਿਸਾਨਾਂ ਦਾ ਮਿੱਤਰ ਕੀੜਾ, ਤਾਂ ਕੱਲ ਉਹਨੇ ਦਿਖਾਇਆ ਮੈਂ ਮਿੱਤਰ ਕੀੜਾ ਨਹੀਂ ਹੈਗਾ, ਮੈਂ ਗੁਲਾਬੀ ਸੁੰਡੀ ਆ ਜਿਹੜੇ ਨਰਮੇ ਨੂੰ ਇੱਕ ਵਾਰ ਪੈ ਜਾਂਦੀ ਆ ਤਾਂ ਉਹਨੂੰ ਤਬਾਹ ਕਰਕੇ ਹਟਦੀ ਆ। ਉਸ ਤਰ੍ਹਾਂ ਕਿਸਾਨਾਂ ਨੂੰ ਜਿਸ ਤਰ੍ਹਾਂ ਉਹ ਪੈ ਗਿਆ ਤਾਂ ਉੱਥੇ ਧਰਨੇ ਵੀ ਚੁਕਾਏ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ। ਦੂਸਰਾ, ਕਿਸੇ ਨੂੰ ਘਰੇ ਬੁਲਾ ਕੇ ਮੀਟਿੰਗ ਕਰਕੇ ਉਹਨੂੰ ਗ੍ਰਿਫਤਾਰ ਕਰਨਾ ਇਹ ਧੋਖਾ ਹੈਗਾ। ਇਸ ਧੋਖੇ ਦੇ ਵਿੱਚੋਂ ਚਲੋ ਇਹਨੇ ਕਰਤੂਤ ਇੱਕ ਕੀਤੀ ਆ, ਉਹਦੇ ਨਤੀਜੇ ਜਿਹੜੇ ਪੰਜਾਬ ਦੇ ਲੋਕ ਉਹਨੂੰ ਸੜਕਾਂ ਦੇ ਉੱਪਰ ਦੱਸਣਗੇ। ਦੂਸਰੀ ਗੱਲ, ਅਸੀਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਜਿੰਨੀਆਂ ਘਟਨਾਵਾਂ ਉਹਨੂੰ ਇੱਕ ਲਗਾਤਾਰਤਾ 'ਚ ਦੇਖਦੇ ਹਾਂ।
ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ, ਉਹਨੂੰ ਜੇਲ੍ਹਾਂ 'ਚ ਡੱਕਿਆ ਗਿਆ। ਨਾਲ ਦੀ ਨਾਲ ਪਟਿਆਲੇ ਦੇ ਵਿੱਚ ਪੁਲਿਸ ਤੋਂ ਐਨਕਾਊਂਟਰ ਕਰਾਇਆ ਗਿਆ, ਬੁਲਡੋਜ਼ਰ ਨਾਲ ਘਰ ਢਹਾਏ ਗਏ। ਤਾਂ ਉਹ ਬੁਲਡੋਜ਼ਰ ਸਿਆਸਤ ਦੇ ਅਧੀਨ ਹੀ ਉਹ ਪੁਲਿਸ ਵਾਲੇ ਇੱਕ ਕਰਨਲ ਦੇ ਫੌਜ ਦੇ ਕਰਨਲ ਨੂੰ ਕੁੱਟ ਦਿੰਦੇ ਹੈਗੇ ਆ। ਤੇ ਕੱਲ ਇਹ ਘਟਨਾ ਵਾਪਰੀ ਹੈ, ਕਿਸਾਨਾਂ ਨੂੰ ਡਿਟੇਨ ਕਰ ਦਿੱਤਾ ਗਿਆ। ਇਹ ਸਾਰੀਆਂ ਘਟਨਾਵਾਂ ਪੁਲਿਸ ਰਾਜ ਵੱਲ ਨੂੰ ਦਿਸ ਰਹੀਆਂ ਵੀ ਪੰਜਾਬ ਨੂੰ ਪੁਲਿਸ ਰਾਜ ਬਣਾਇਆ ਜਾ ਰਿਹਾ। ਪੰਜਾਬੀਆਂ ਨੂੰ ਇਹਦੇ ਉੱਪਰ ਸੁਚੇਤ ਹੋਣਾ ਚਾਹੀਦਾ, ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਕਿਸਾਨਾਂ ਦੇ ਉੱਪਰ ਹੋਇਆ। ਸਮੂਹ ਲੋਕਾਂ ਦੇ ਹੱਕ, ਜਿਹੜੇ ਪ੍ਰੋਟੈਸਟ ਦੇ ਹੱਕ ਆ, ਉਹਨਾਂ ਲਈ ਨਵੇਂ ਕਾਨੂੰਨ ਬਣ ਚੁੱਕੇ ਆ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਪਿਛਲੇ ਸਾਲ ਸਰਕਾਰ ਨੇ ਪਿਛਲੇ ਜਿਹੜੇ ਕਾਨੂੰਨ ਆ ਉਹਨਾਂ 'ਚ ਸੋਧਾਂ ਕਰਕੇ ਇੱਕ ਪੂਰੇ ਦੇ ਪੂਰੇ ਕਾਨੂੰਨ ਉਹਨੂੰ ਭਾਰਤੀਆਂ ਨਿਆਂ ਸੰਹਿਤਾ ਕਿਹਾ ਗਿਆ, ਜਿਹੜੀ ਧਾਰਾ ਦੋ ਸੌ ਇੱਕ ਸੌ ਚੌਵੀ ਏ ਸੀਗੀ। ਸੁਪਰੀਮ ਕੋਰਟ ਇਹ ਕਹਿੰਦੀ ਰਹੀ ਆ ਵੀ ਇੱਕ ਸੌ ਚੌਵੀ ਏ ਦੇਸ਼ ਧਰੋਹੀ ਧਾਰਾ, ਉਹ ਦੇਸ਼ ਧਰੋਹ ਦੀ ਧਾਰਾ ਸਰਕਾਰ ਲੋਕਾਂ ਨੂੰ, ਲੋਕ ਹੱਕਾਂ ਲਈ ਲੜਨ ਵਾਲੇ ਲੋਕਾਂ ਨੂੰ ਉਹਨਾਂ ਦੇ ਖਿਲਾਫ ਵਰਤਦੀ ਆ। ਜੇ ਉਹ ਲੋ ਸੱਤਾ ਦੇ ਖਿਲਾਫ ਬੋਲਦੇ ਆ, ਉਹਨੂੰ ਇਹ ਕਿਹਾ ਜਾਂਦਾ ਵੀ ਇਹ ਦੇਸ਼ ਦੇ ਖਿਲਾਫ ਬੋਲਦੇ ਆ। ਉਸ ਨੂੰ ਰੱਦ ਕਰਨ ਦੀ ਮੰਗ ਆਈ, ਪਰ ਸਰਕਾਰ ਨੇ ਉਸ ਨੂੰ ਹੋਰ ਸਖਤ ਕਰਦਿਆਂ ਉਹਦੀ ਸਜ਼ਾ ਸੱਤ ਤੋਂ ਦਸ ਸਾਲ ਕੀਤੀ ਆ, ਇੱਕ ਸੌ ਚੁਰੰਜਾ ਏ ਦੇ ਵਿੱਚ ਦੁਬਾਰੇ ਫੇਰ ਲੈ ਕੇ ਆਂਦਾ। ਦੂਸਰਾ ਇੱਕ ਸੌ ਚੁਤਾਲੀ ਲਾਈ ਗਈ ਆ। ਇੱਕ ਸੌ ਚੁਤਾਲੀ ਦਾ ਪਿੰਡਾਂ 'ਚ ਇਹ ਕਿਹਾ ਜਾਂਦਾ ਵੀ ਇੱਕ ਸੌ ਚੁਤਾਲੀ ਲੱਗ ਗਈ, ਇੱਥੇ ਕੋਈ ਇਕੱਠੇ ਨਾ ਹੋਵੋ। ਪਰ ਇਹ ਅਸੀਂ ਸਵਾਲ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੀ ਇੱਕ ਸੌ ਚੁਤਾਲੀ ਉਹਨਾਂ ਨੇ ਲਾਈ ਆ, ਹੁਣ ਉਹ ਇੱਕ ਸੌ ਉਨਾਨਵੇਂ ਕੀਤੀ ਆ ਬੀ ਐਨ ਐਸ ਦੇ ਵਿੱਚ, ਉਹ ਇੱਕ ਸੌ ਚੁਤਾਲੀ ਪੁਲਿਸ ਦਾ ਦੋ ਹਜ਼ਾਰ ਬੰਦਾ ਇਕੱਠਾ ਕੀਤਾ, ਉਹਨਾਂ ਦੇ ਇੱਕ ਸੌ ਚੁਤਾਲੀ ਲਾਗੂ ਨਹੀਂ ਹੁੰਦੀ। ਤਾਂ ਇਸ ਦੇਸ਼ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਕਾਨੂੰਨ ਦਾ ਮਤਲਬ ਇਨਸਾਫ ਨਹੀਂ ਹੈਗਾ। ਜਿੱਥੇ ਲੋਕ ਲੜਦੇ ਆ ਉੱਥੇ ਉਹਨਾਂ ਨੂੰ ਇਨਸਾਫ ਮਿਲਦਾ। ਇਸ ਜ਼ਬਰ ਦੇ ਖਿਲਾਫ ਅਸੀਂ ਪੀ ਐਸ ਯੂ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਖਿਲਾਫ ਬੋਲਾਂਗੇ, ਤਾਂ ਸੰਘਰਸ਼ ਦੇ ਮੈਦਾਨਾਂ ਦੇ ਵਿੱਚ ਲੋਕਾਂ ਨੂੰ ਡਟਣ ਦੀ ਜਿਹੜੀ ਜਿਹੜੀ ਅਪੀਲ ਕਰਾਂਗੇ।
ਇੱਥੇ ਪੰਜਾਬ ਸਰਕਾਰ ਦਾ ਇਹ ਹਵਾਲਾ ਦੇਣਾ ਕਿ ਜਿੰਨੀਆਂ ਵੀ ਕਿਸਾਨੀ ਮੰਗਾਂ ਨੇ ਉਹ ਕੇਂਦਰ ਨਾਲ ਸੰਬੰਧਿਤ ਨੇ ਆਲਮੋਸਟ, ਅਸੀਂ ਇੱਕ ਵਿੱਚ ਪੁਲ ਦਾ ਕੰਮ ਕਰ ਰਹੇ ਹਾਂ, ਅਸੀਂ ਮੀਟਿੰਗਾਂ ਕਰਵਾ ਸਕਦੇ ਹਾਂ, ਪਰ ਜੋ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਉਹਦੇ ਨਾਲ ਸਿਰਫ ਲੋਕ ਪਰੇਸ਼ਾਨ ਹੋ ਰਹੇ ਨੇ, ਹੋਰ ਉਸ ਦਾ ਕੋਈ ਵੀ ਸਿੱਟਾ ਜੋ ਨਿਕਲ ਕੇ ਨਹੀਂ ਆ ਰਿਹਾ। ਇਹ ਪੰਜਾਬ ਸਰਕਾਰ ਦਾ ਕਹਿਣਾ, ਉਹਨਾਂ ਦੇ ਇਹ ਬਿਆਨਾਂ ਨੂੰ ਕਿਵੇਂ ਦੇਖਦੇ ਹੋ?
ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਨੇ ਚੰਡੀਗੜ੍ਹ ਕੂਚ ਦਾ ਨਾਅਰਾ ਦਿੱਤਾ ਵੀ ਅਸੀਂ ਚੌਂਤੀ ਸੈਕਟਰ ਦੇ ਵਿੱਚ ਸਾਨੂੰ ਜਗ੍ਹਾ ਦਿਓ, ਪਰ ਉਹਨਾਂ ਨੇ ਪੁਲਿਸ ਨੇ ਸਾਰੇ ਰਾਹ ਰੋਕੇ, ਉਹ ਆਪਾਂ ਦੇਖਿਆ ਕਿਸਾਨਾਂ ਨੇ ਕਿਹਾ ਵੀ ਅਸੀਂ ਕੋਈ ਰਾਹ ਨਹੀਂ ਰੋਕਣਾ ਹੈਗਾ। ਦੂਸਰੀ ਗੱਲ, ਕਿਸਾਨਾਂ ਦੀਆਂ ਕਿੰਨੀਆਂ ਮੰਗਾਂ ਹੈਗੀਆਂ, ਉਹਨਾਂ ਨੇ ਚੈਲੰਜ ਕੀਤਾ ਮੁੱਖ ਮੰਤਰੀ ਨੂੰ, ਉਹਦੀ ਕੁਰਸੀ ਲਾਈ ਗਈ ਡਿਸਕਸ਼ਨ ਦੇ ਲਈ ਵੀ ਸਾਡੇ ਨਾਲ ਡਿਸਕਸ਼ਨ ਕਰ, ਸਾਡੇ ਨਾਲ ਬਹਿਸ ਕਰ ਤੇ ਉਹਨੂੰ ਲਾਈਵ ਕਰ ਵੀ ਇਹ ਜਿਹੜੀਆਂ ਸਾਡੀਆਂ ਅਠਾਰਾਂ ਮੰਗਾਂ, ਉਹਦੇ ਵਿੱਚ ਸਤਾਰਾਂ ਮੰਗਾਂ ਕਿਸਾਨਾਂ ਨਾਲ ਸੰਬੰਧਿਤ ਆ, ਸਿਰਫ ਐਮਐਸਪੀ ਦੀ ਲੀਗਲ ਕਾਨੂੰਨੀ ਗਾਰੰਟੀ ਕੇਂਦਰ ਨਾਲ ਸੰਬੰਧਿਤ ਆ ਤੇ ਬਾਕੀ ਜਿਹੜੀਆਂ ਮੰਗਾਂ ਹੈਗੀਆਂ ਉਹਦੇ ਵਿੱਚ ਵਿਦਿਆਰਥੀਆਂ ਦੀ ਵੀ ਮੰਗ ਆ ਨਵੀਂ ਸਿੱਖਿਆ ਨੀਤੀ ਰੱਦ ਕਰਾਉਣ ਦੀ। ਉਹਦੇ ਵਿੱਚ ਇਹ ਵੀ ਮੰਗ ਹੈਗੀ ਆ ਵੀ ਜਿਹੜਾ ਪੰਜਾਬ ਸਰਕਾਰ ਮੂੰਗੀ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਆ ਉਹ ਸਟੇਟ ਦਾ ਰਾਈਟ ਆ। ਹਾਲਾਂਕਿ ਇਹ ਵੀ ਬਹਿਸ ਆ ਵੀ ਐਮਐਸਪੀ ਸੂਬਿਆਂ ਤੋਂ ਮੰਗੀ ਜਾਵੇ ਜਾਂ ਕੇਂਦਰ ਤੋਂ ਮੰਗੀ ਜਾਵੇ, ਹਾਲਾਂਕਿ ਐਗਰੀਕਲਚਰ ਰਾਜਾਂ ਦਾ ਵਿਸ਼ਾ, ਤਾਂ ਭਗਵੰਤ ਮਾਨ ਨੂੰ ਇਹਦੇ ਉੱਪਰ ਸੰਬੋਧਿਤ ਹੋਣਾ ਪੈਂਦਾ। ਲੋਕਾਂ ਦੇ ਮਸਲਿਆਂ ਦੇ ਉੱਪਰ ਚੁਟਕਲੇ ਸੁਣਾ ਕੇ ਗੱਲ ਨਹੀਂ ਚੱਲਣੀ ਹੈਗੀ।
ਇੱਕ ਸਾਲ ਹੋ ਗਿਆ ਕਿਸਾਨਾਂ ਨੂੰ ਪ੍ਰੋਟੈਸਟ ਕਰ ਰਹੇ ਨੇ, ਹੱਲ ਕੋਈ ਨਿਕਲਿਆ ਨਹੀਂ, ਪਰ ਜੋ ਬੀਤੇ ਦਿਨ ਦੇਖਣ ਨੂੰ ਮਿਲਿਆ ਉਹ ਆਪਣੇ ਆਪ ਦੇ ਵਿੱਚ ਬੜਾ ਨਿੰਦਣਯੋਗ ਆ। ਕਿਵੇਂ ਤੁਸੀਂ ਉਸ ਮਸਲੇ ਨੂੰ ਦੇਖਦੇ ਹੋ?
ਨਹੀਂ, ਜਿਵੇਂ ਸਾਥੀ ਨੇ ਪਹਿਲਾਂ ਹੀ ਦੱਸਿਆ ਵੀ ਜਿਹੜੀ ਪੁਲਿਸ ਰਾਜ ਵਾਲੇ ਸਾਰਾ ਕਿੱਸਾ ਵੱਧ ਰਿਹਾ, ਮਤਲਬ ਇਹ ਜਿਹੜਾ ਕਰਨਲ ਵਾਲਾ ਮਸਲਾ ਹੈ ਕੋਈ ਬਹੁਤਾ ਵੱਡਾ ਛੋਟਾ ਮਸਲਾ ਨਹੀਂ ਹੈਗਾ, ਇਹ ਬਹੁਤ ਵੱਡਾ ਮਸਲਾ ਹੈ। ਕਿਉਂਕਿ ਇਹ ਜਿਹੜੇ ਬਾਰਾਂ ਬੰਦੇ ਸੀ ਨਾ ਜਿਹੜੇ ਕਰਨਲ ਵਾਲੇ ਮਸਲੇ 'ਚ ਨੇ, ਇਹ ਉਹੀ ਬਾਰਾਂ ਬੰਦੇ ਨੇ ਨਾਭੇ ਦੇ ਵਿੱਚ ਜਿਹੜੇ ਫੇਕ ਐਨਕਾਊਂਟਰ ਕਰਦੇ ਨੇ। ਇਹ ਬੰਦਿਆਂ ਦੇ ਨਾਮ ਤੁਸੀਂ ਨਹੀਂ ਉਜਾਗਰ ਕਰ ਰਹੇ। ਉਹਦੀ ਘਰ ਵਾਲੀ ਜਿਹੜੀ ਮਤਲਬ ਕਰਨਲ ਦੀ ਆ, ਉਹ ਰੋ ਰਹੀ ਆ, ਉਹ ਸਾਰੇ ਸਬੂਤ ਦੇ ਰਹੀ ਆ, ਉਹ ਸਾਰਾ ਕੁਝ ਸੱਚ ਦੱਸ ਰਹੀ ਆ। ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਇਹ ਚੀਜ਼ਾਂ ਨੂੰ ਛੱਡੋ। ਹੁਣ ਇਹ ਚੀਜ਼ਾਂ ਦੇ ਧਿਆਨ ਡਿਵਰਟ ਕਰਨ ਦੇ ਲਈ ਉਹ ਇੱਧਰ ਨੂੰ ਚਲਾਇਆ ਗਿਆ। ਉਹ ਪਹਿਲਾਂ ਜਿਹੜੇ ਉਹ ਬਲਡੋਜ਼ਰ ਅਸੀਂ ਖੁਸ਼ ਹੋ ਰਹੇ ਸੀਗੇ ਵੀ ਯਾਰ ਉਹ ਮਤਲਬ ਨਸ਼ੇੜੀਆਂ ਦੇ ਘਰਾਂ ਤੇ ਲੱਗ ਰਹੇ ਨਾ, ਨਸ਼ਾ ਵੇਚਣ ਵਾਲਿਆਂ ਦੇ, ਹਾਲਾਂਕਿ ਵੱਡੇ ਦਿੱਗਜ ਤਾਂ ਬਚੇ ਹੋਏ ਨੇ ਇਹ 'ਚ, ਛੋਟੇ ਮੋਟਿਆਂ ਦੇ ਘਰਾਂ ਚ ਲਾਏ। ਉਹੀ ਜੇਸੀਬੀਆਂ, ਉਹੀ ਬਲਡੋਜ਼ਰ ਅੱਜ ਕਿਸਾਨਾਂ ਤੇ ਆ ਗਈਆਂ। ਪਹਿਲਾਂ ਅਸੀਂ ਉਹਨੂੰ ਬੜਾ ਲਾਈਟ ਲੈ ਰਹੇ ਸੀ, ਵਧੀਆ ਮੰਨਦੇ ਸੀ, ਉਹ ਬਲਡੋਜ਼ਰ ਅੱਜ ਤੁਹਾਡੇ ਘਰਾਂ ਵੱਲ ਵੀ ਜਾਣੇ ਨੇ, ਉਹ ਕਿਸਾਨਾਂ ਤੱਕ ਗਏ ਨੇ, ਇੱਥੇ ਤੱਕ ਨਹੀਂ ਸਰਨਾ। ਤੁਹਾਡੀ ਬੋਲਣ ਦੀ ਆਜ਼ਾਦੀ ਹੈ ਜਿਹੜੀ ਮਾੜੀ ਜਿਹੀ ਬੋਲਣ ਦੀ ਆਜ਼ਾਦੀ ਹੈ ਕਿ ਤੁਸੀਂ ਕੋਈ ਪੋਸਟ ਪਾ ਦਿਓ ਫਿਰ ਤੁਹਾਡਾ ਇੰਟਰਨੈਟ ਬੰਦ ਕਰਤਾ, ਤੁਹਾਨੂੰ ਜਮਾਂ ਹੀ ਉਹਨਾਂ ਨੇ ਅਪਾਹਜ ਕਰਤਾ। ਹੁਣ ਸਾਨੂੰ ਇਹ ਲੱਗਦਾ ਹੈ ਕਿ ਜਿਹੜੇ ਅਸੀਂ ਨੌਜਵਾਨ ਹੁੰਦੇ ਆ, ਮਤਲਬ ਉਹਨਾਂ ਦੀ ਪਿਓ ਪੁੱਤ ਸਾਡੇ ਮਤਲਬ ਸਾਡੇ ਹੀ ਨੇ ਉਹ, ਤੇ ਸਾਨੂੰ ਉਹਦੀ ਆਵਾਜ਼ ਤਾਂ ਚੱਕਣੀ ਪਊਗੀ। ਜੇ ਨੌਜਵਾਨੀ ਆਪਦੇ ਅਦਾਰਿਆਂ 'ਚ ਰਹਿੰਦੇ ਹੋਏ ਗੇੜੀਆਂ ਲਾਉਣ ਤੋਂ ਇਲਾਵਾ ਜੇ ਇਹ ਜਿਹੇ ਮੁੱਦੇ ਚੱਕਦੀ ਆ ਤਾਂ ਉਹ ਕਿਸਾਨਾਂ ਦੀ ਸਪੋਰਟ ਦੇ ਵਿੱਚ ਅਸੀਂ ਬਾਹਰ ਵੀ ਆਉਣਾ ਚਾਹੁੰਦੇ ਆ, ਅਸੀਂ ਬਾਹਰ ਵੀ ਨਿਕਲਾਂਗੇ ਇਹਦੇ ਲਈ। ਇਹ ਨਹੀਂ ਵੀ ਇੱਥੇ ਸਰੂਗਾ। ਭਾਵੇਂ ਪੁਲਿਸ ਰਾਜ ਹੋ ਜੇ, ਪੁਲਿਸ ਰਾਜ ਲੋਕ ਰਾਜ ਤੋਂ ਕਦੇ ਵੱਡਾ ਨਹੀਂ ਹੁੰਦਾ ਹੁੰਦਾ, ਲੋਕ ਰਾਜ ਸਭ ਤੋਂ ਵੱਡਾ ਹੁੰਦਾ। ਲੋਕਾਂ ਦਾ ਏਕਾ ਉਸ ਪੁਲਿਸ ਨੂੰ ਇੱਕ ਨਾ ਇੱਕ ਦਿਨ ਠੱਲੂਗਾ। ਉਹ ਅੱਜ ਸਾਡੇ ਤੇ ਵਧੀਕੀ ਕਰ ਸਕਦੇ ਨੇ, ਪਰ ਪੰਜਾਬ ਦੂਣੀ ਕਰਕੇ ਮੋੜਦਾ ਤੇ ਉਹ ਦੂਣੀ ਕਰਕੇ ਮੋੜੂਗਾ ਵੀ।
Aam Aadmi Party ਜੋ ਧਰਨਿਆਂ ਦੇ ਵਿੱਚੋਂ ਲਿਕੜੀ ਹੋਈ ਪਾਰਟੀ, ਅਕਸਰ ਆਪਾਂ ਇਹ ਗੱਲਾਂ ਸੁਣਦੇ ਰਹੇ ਹਾਂ ਉਹਨਾਂ ਬਾਰੇ ਕਿ ਧਰਨਿਆਂ ਦੇ ਵਿੱਚੋਂ ਲਿਕੜੀ ਹੋਈ ਪਾਰਟੀ ਹੈ ਤੇ ਲੋਕਤੰਤਰ ਨੂੰ ਬਹਾਲ ਕਰਨ ਦੀਆਂ ਗੱਲਾਂ ਕਰਦੀ ਆ, ਪਰ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਆ ਰਹੀਆਂ ਨੇ, ਕਿਉਂਕਿ ਲੋਕਤੰਤਰੀ ਆਪਣਾ ਅਧਿਕਾਰ ਆ ਕਿ ਅਸੀਂ ਆਪਣੇ ਹੱਕਾਂ ਪ੍ਰਤੀ ਬੋਲਣਾ, ਪਰ ਜੋ ਕੱਲ੍ਹ ਤਸਵੀਰ ਨਿਕਲ ਕੇ ਸਾਹਮਣੇ ਆਈ, ਇਸ ਤੋਂ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲੋਕਤੰਤਰ ਤੇ ਲੋਕਾਂ ਦਾ ਵਿਸ਼ਵਾਸ ਬਣਿਆ ਉਹ ਰਹੂਗਾ ਜਾਂ ਨਾ?
ਨਹੀਂ, ਪਹਿਲਾਂ ਤਾਂ ਮੈਨੂੰ ਐ ਲੱਗਦਾ ਇਹ ਧਰਨਿਆਂ ਚੋਂ ਨਿਕਲੀ ਨਹੀਂ, ਇਹ ਚੁਟਕਲਿਆਂ ਚੋਂ ਨਿਕਲੀ ਹੋਈ ਪਾਰਟੀ ਆ। ਇਹਨੂੰ ਧਰਨਿਆਂ ਚੋਂ ਨਿਕਲੀ ਨਾ ਕਹੋ, ਮਤਲਬ ਪਖੰਡ ਹੋਰ ਚੀਜ਼ ਹੁੰਦੀ ਆ ਉਹਨਾਂ ਦੇ ਧਰਨੇ ਲਾਉਣੇ, ਉਹ ਪਖੰਡਾਂ ਚੋਂ ਨਿਕਲੀ ਹੋਈ ਪਾਰਟੀ ਆ। ਦੂਜੀ ਗੱਲ, ਜੇ ਭਗਵੰਤ ਮਾਨ ਜਿਹੜਾ ਸਿੱਖਿਆ ਦਾ ਹੀ ਤੇ ਕਿਸਾਨਾਂ ਦੀਆਂ ਮੰਗਾਂ ਨੂੰ, ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਰੇ ਸੱਤਾ ਚ ਆਏ, ਬਾਨਵੇਂ ਸੀਟਾਂ ਲਈਆਂ, ਉਹਨਾਂ ਨੂੰ ਇਹ ਸ਼ਰਮ ਮੰਨਣੀ ਚਾਹੀਦੀ ਹੈ ਕਿ ਜਿਹੜੀ ਬਾਨਵੇਂ ਸੀਟਾਂ ਤੁਹਾਨੂੰ ਮਿਲੀਆਂ ਨਾ, ਇਹ ਜਿਹੜੀ ਤੁਸੀਂ ਪੋਸਟ ਤੇ ਆਏ, ਇਹ ਪੋਸਟ ਤੇ ਆਉਣ ਦਾ ਵੱਡਾ ਤੁਹਾਡਾ ਫਾਇਦਾ ਕਿਸਾਨਾਂ ਨੇ ਕੀਤਾ। ਜੇ ਕਿਸਾਨ ਉਦੋਂ ਧਰਨੇ ਤੇ ਬੈਠੇ ਸੀ ਤਾਂ ਪੰਜਾਬ ਦੇ ਲੋਕਾਂ ਦਾ ਅਕਾਲੀ ਦਲ ਤੇ ਕਾਂਗਰਸ ਤੋਂ ਮੂੰਹ ਮੁੜਿਆ ਤੇ ਤੁਹਾਨੂੰ ਉਹਨਾਂ ਨੇ ਮੌਕਾ ਦਿੱਤਾ। ਉਹ ਕਿਸਾਨਾਂ ਦਾ ਯੋਗਦਾਨ ਸੀ ਤੁਹਾਨੂੰ ਉਰੇ ਲਿਆਉਣ 'ਚ। ਉਹੀ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਹੁਣ ਵਧੀਕੀ ਕਰ ਰਹੇ, ਉਹਨਾਂ ਨੇ ਇਹਨਾਂ ਨੂੰ ਵੋਟ ਪਾ ਕੇ, ਕਿਉਂਕਿ ਹੋਰ ਆਪਸ਼ਨ ਨਹੀਂ ਸੀਗਾ। ਪਰ ਹੁਣ ਜੇ ਇਹ ਚੀਜ਼ਾਂ ਐਵੇਂ ਵਰਤਾਰੇ ਵਰਤਾਉਣਗੇ, ਹਾਲਾਂਕਿ ਮੈਨੂੰ ਲੱਗਦਾ ਵਿਸ਼ਵਾਸ ਤਾਂ ਬਹੁਤ ਪਹਿਲਾਂ ਦੇ ਟੁੱਟ ਚੁੱਕੇ ਨੇ, ਕਿਉਂਕਿ ਲਾਸਟ ਟਾਈਮ ਵੀ ਭਗਵੰਤ ਮਾਨ ਦਾ ਇੱਕ ਬਹੁਤ ਜ਼ਿਆਦਾ ਰੂਡ ਬਿਆਨ ਆਇਆ ਸੀਗਾ ਵੀ ਯਾਰ ਇਹਨਾਂ ਨੂੰ ਮੈਂ ਦੇਖੂੰ ਵੀ ਇਹ ਰੋਜ਼ ਘੇਰ ਕੇ ਬਹਿ ਜਾਂਦੇ ਨੇ। ਮਤਲਬ ਯਾਰ ਆਪਣੀ ਰਾਜਧਾਨੀ ਤੇ ਜਾਣਾ ਯਾਰ ਸਾਡਾ ਹੱਕ ਨਹੀਂਗਾ। ਨਾਲੇ ਜਿਹੜੇ ਰੋਡ ਬੰਦ ਦੀ ਗੱਲ ਕਰ ਰਹੇ ਆ, ਕਿਸਾਨਾਂ ਨੇ ਨਹੀਂ ਰੋਕੇ, ਉਹ ਹਰਿਆਣਾ ਸਰਕਾਰ ਨੇ ਰੋਕੇ ਹੋਏ ਨੇ। ਬੈਰੀਕੇਡ ਤਾਂ ਉਹ ਲਾਈ ਬੈਠੇ ਨੇ, ਉਹ ਤਾਂ ਦਿੱਲੀ ਚੱਲੇ ਨੇ, ਰਾਹ ਤੁਸੀਂ ਬੰਦ ਕੀਤਾ ਹੋਇਆ। ਹੁਣ ਜਿਹੜੇ ਇਹ ਜਿਹੜੀ ਚੱਲ ਰਹੀ ਨਾ ਬੀਜੇਪੀ ਦੀ ਬੀ ਟੀਮ, ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਆ, ਕਿਉਂਕਿ ਪੋਲਿਟਿਕਸ ਇਹ ਪਾਰਟੀਆਂ ਤੋਂ ਨਹੀਂ ਚੱਲਦੀ ਹੁੰਦੀ, ਇਹ ਚੱਲਦੀ ਹੁੰਦੀ ਹੈ ਪਿੱਛੇ ਜਿਹੜੇ ਸੱਤਾਧਾਰੀ, ਜਿਹੜੇ ਪਿੱਛੇ ਦਿੱਗਜ ਬੈਠੇ ਹੁੰਦੇ ਆ ਅੰਬਾਨੀ ਅਡਾਨੀ ਵਰਗੇ। ਇਹ ਹੁਣ ਸਤਾਈ ਵਾਸਤੇ ਅੰਬਾਨੀ ਅਡਾਨੀ ਦਾ ਸਕੇ ਹੋਣਾ ਚਾਹੁੰਦੇ ਨੇ ਕਿ ਆਹ ਦੇਖੋ ਜੀ, ਤੁਹਾਡੇ ਲਈ ਅਸੀਂ ਰਾਹ ਖੁਲਾਇਆ ਤੇ ਗਾਂਹ ਨੂੰ ਬੀ ਟੀਮ ਅਸੀਂ ਹੋਵਾਂਗੇ। ਇਹ ਉਸ ਪ੍ਰਸੰਗ ਤੋਂ ਸੋਚ ਰਹੇ ਨੇ ਤੇ ਲੋਕਾਂ ਦਾ ਵਿਸ਼ਵਾਸ ਤਾਂ ਇਹਨਾਂ ਤੋਂ ਅੱਜ ਦੀ ਨਹੀਂ, ਪਹਿਲਾਂ ਦਾ ਟੁੱਟ ਚੁੱਕਿਆ। ਤੇ ਲੋਕ ਵਧੀਕੀ ਕਰਨ ਵਾਲਿਆਂ ਨੂੰ ਮਤਲਬ ਛੱਡਦਾ ਨਹੀਂ ਪੰਜਾਬ, ਪੰਜਾਬ ਤਾਂ ਇਹਨਾਂ ਦੀ ਚੀਕਾਂ ਕਢਾ ਦੂਗਾ। ਤੁਸੀਂ ਦੇਖੀ ਚਲੋ, ਇਹਨਾਂ ਨੇ ਪਿੰਡਾਂ 'ਚ ਨਹੀਂ ਆਉਣਾ ਕੀ? ਇਹ ਰੋਡਾਂ ਤੋਂ ਲੰਘਣਗੇ ਨਹੀਂ? ਤੇ ਰੋਡਾਂ ਤੋਂ ਲੰਘਦਿਆਂ ਦੇ ਇਹਨਾਂ ਦੇ ਨਾ, ਜਿਵੇਂ ਉਹ ਅਬੋਹਰ ਵਾਲੇ ਦੇ ਲੀੜੇ ਪਾੜੇ ਸੀ, ਨੰਗਾ ਕਰਕੇ ਮੁੜਿਆ ਸੀ, ਆ ਭੰਤਾ ਨੰਗਾ ਕਰਕੇ ਮੁੜਿਆ ਜਾਊਗਾ। ਹੁਣ ਇਹ ਇਸ ਇਸ ਹੱਦ ਤੱਕ ਜਿਹੜੀ ਇਹ ਬਰੂਟੈਲਿਟੀ ਆ, ਉਹਦਾ ਬਦਲਾ ਐਵੇਂ ਲਿਆ ਜਾਊਗਾ ਜੀ।
ਤਾਂ ਤੁਸੀਂ ਦੇਖ ਹੀ ਲਿਆ ਕਿ ਵਿਦਿਆਰਥੀਆਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਪੂਰਾ ਰੋਸ ਆ ਕਿ ਜੋ ਕੱਲ ਸੀਐਮ Bhagwant Maan ਤੇ ਪੰਜਾਬ ਸਰਕਾਰ ਦਾ ਅ- ਅੜਵਲ ਰਵੱਈਆ ਦੇਖਣ ਨੂੰ ਮਿਲਿਆ, ਉਹ ਬੇਹੱਦ ਨਿੰਦਣਯੋਗ ਆ। ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਪ੍ਰੋਟੈਸਟ ਸਾਡਾ ਇੱਥੇ ਨਹੀਂ ਖਤਮ ਹੋਊਗਾ, ਅਸੀਂ ਅੱਜ ਕਾਲਜ ਲੈਵਲ ਤੇ ਕੀਤਾ ਤੇ ਕੱਲ ਨੂੰ ਅਸੀਂ ਬਾਹਰ ਵੀ ਜਾ ਕੇ ਪ੍ਰੋਟੈਸਟ ਆ ਜੋ ਕਰਾਂਗੇ ਤੇ ਕਿਸਾਨਾਂ ਦੇ ਨਾਲ ਅਸੀਂ ਖੜੇ ਹਾਂ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਕੈਮਰਾਮੈਨ ਅੰਕੁਸ਼ ਸ਼ਰਮਾ ਦੇ ਨਾਲ ਅਜੇ ਰਖੜਾ।